जितवाना। 2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया।
ਮਨੀਸ਼ ਸਸੋਦੀਆ ਇੱਕ ਏਦਾਂ ਦਾ ਬੰਦਾ ਜਿਹੜਾ ਪੰਜਾਬ ਇੰਚਾਰਜ ਨੇ ਆਮ ਆਦਮੀ ਪਾਰਟੀ ਨੇ ਲੜਾਇਆ, ਜਿਹਨੇ ਸਾਡੇ ਪੰਜਾਬੀਆਂ ਨੂੰ ਪਾੜਨ ਵਾਸਤੇ ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਹੈਗੀ ਆ ਬੇਇੱਜ਼ਤੀ ਕੀਤੀ ਆ। ਜਿਹੜਾ ਉਹਨਾਂ ਨੂੰ ਕਹਿੰਦਾ ਪਿਆ ਵਾ ਸਾਂਪ ਪਾਪ ਜੋ ਵੀ ਇਹਨਾਂ ਦੇ ਹੁੰਦੇ ਆ ਚਾਰ ਪੰਜ ਅੱਖਰ, ਉਹ ਵਰਤ ਕੇ ਕਹਿੰਦਾ ਕਿ ਇਹਦੇ ਯੂਜ਼ ਕਰੋ ਤੇ 27 ਦੀ ਅਸੀਂ ਸਰਕਾਰ ਬਣਾਉਣੀ ਆ। ਅਗਰ ਮੈਂ ਅੱਖਰਾਂ ਨੂੰ ਅੱਡ ਅੱਡ ਕਰਾਂ, ਉਹ ਧੱਕਾ ਵੀ ਆ, ਪੈਸਾ ਵੀ ਆ, ਨਾਲੇ ਜਿਹੜਾ ਹੈਗਾ ਵਾ ਲਿਊਰ ਕਰਕੇ ਕਰੋ ਕਿਸੇ ਵੀ ਹਿਸਾਬ ਨਾਲ। ਇਹ ਸੈਕਸ਼ਨ 171 ਜਿਹੜਾ ਹੈਗਾ ਇਹਦੀ ਵਾਇਲੇਸ਼ਨ ਹੈ ਤੇ ਪਰਚਾ ਦਰਜ ਹੋਣਾ ਬਣਦਾ। ਅਸੀਂ ਅੱਜ ਪੁਤਲਾ ਸਾੜਿਆ ਤੇ ਮੰਗ ਕਰਦੇ ਆ ਕਿ ਇਹਨਾਂ ਦੇ FIR register ਹੋਣੀ ਚਾਹੀਦੀ ਹੈ ਤੇ ਨਾਲੇ ਇਹਨਾਂ ਨੂੰ ਜਿਹੜਾ ਹੈਗਾ ਪ੍ਰੋਪਰਲੀ ਸਬਕ ਆਉਣਾ ਚਾਹੀਦਾ ਕਿ ਜਿਹੜਾ ਨੁਕਸਾਨ ਇਹ ਪੰਜਾਬ ਦਾ ਕਰਦੇ ਪਏ ਆ। ਜਿੱਥੇ ਇਹਨਾਂ ਨੇ ਸਾਨੂੰ ਪੈਸੇ ਦੇ ਤੌਰ ਤੇ, ਮਾਲੀ ਤੌਰ ਤੇ ਪੰਜਾਬ ਖਤਮ ਕੀਤਾ, ਅੱਜ ਸਾਡੇ ਜਮਹੂਰੀਅਤ ਨੂੰ ਖਤਮ ਕਰਦੇ ਪਏ ਆ। ਇਸ ਕਰਕੇ ਸਾਰੇ ਸਾਰੇ ਦੇ ਖਿਲਾਫ ਜਿਹੜਾ ਵਾ ਇਹ ਐਕਸ਼ਨ ਚਾਹੀਦਾ ਔਰ ਵੱਡਾ ਐਕਸ਼ਨ ਹੋਣਾ ਚਾਹੀਦਾ ਵਾ ਭਗਵੰਤ ਮਾਨ ਦੇ ਉੱਤੇ ਤੇ ਨਾਲੇ ਜਿਹੜਾ ਹੈਗਾ ਵਾ ਅਮਨ ਅਰੋੜੇ ਤੇ, ਜਿਹੜੇ ਤੁਹਾਨੂੰ ਪੰਜਾਬੀ ਹੋਣ ਦੇ ਬਾਵਜੂਦ ਪੰਜਾਬ ਦੀਆਂ ਮਾਵਾਂ ਭੈਣਾਂ ਦਾ ਇਹਨਾਂ ਨੇ ਮਜ਼ਾਕ ਬਣਾ ਕੇ ਬਣਾ ਦਿੱਤਾ। ਤੇ ਇਸ ਕਰਕੇ ਅੱਜ ਪ੍ਰੋਟੈਸਟ ਹੈਗੀ ਆ ਜਿਹੜੀ ਸਾਰੇ ਪੰਜਾਬ 'ਚ ਪ੍ਰੋਟੈਸਟ ਹੋ ਰਹੀ ਹੈਗੀ ਆ ਔਰ ਇਹ ਪ੍ਰੋਟੈਸਟ ਦੇ ਜ਼ਰੀਏ ਅਸੀਂ ਇੱਕ ਸਿੰਬੋਲਿਕ ਤੌਰ ਤੇ ਦੱਸਣਾ ਚਾਹੁੰਦੇ ਆ ਕਿ ਹੁਣ ਲੋਕੀ ਜਿਹੜੇ ਆ ਨਾ, ਉਹ ਇਹਨਾਂ ਲੋਕਾਂ ਨੂੰ, ਦਿੱਲੀਓਂ ਆਏ ਬੰਦਿਆਂ ਨੂੰ ਜੁੱਤੀਆਂ ਮਾਰਨ ਨੂੰ ਤਿਆਰ ਬੈਠੇ ਆ। ਇੱਕ ਵਾਰ ਤੁਸੀਂ ਸਰਕਾਰ ਦੇ ਵਿੱਚ ਚੱਲੋ, ਤੁਹਾਨੂੰ ਪਤਾ ਲੱਗੂ। ਅੱਜ ਤਾਂ ਤੁਹਾਡੇ ਵਾਲ ਦੋ ਚਾਰ ਸਿਰ ਤੇ ਹੈਗੇ, ਲੋਕਾਂ ਨੇ ਛੱਡਣੇ ਨਹੀਂ ਗੇ।
ਦਲਜੀਤ ਸਿੰਘ, ਇੱਥੇ ਰਹੀਂ ਹਲੇ।
ਅੱਜ
ਜੀ, ਇੱਥੇ ਹੀ ਰਹਿ।
ਜੋ ਪਿਛਲੇ ਦਿਨੀਂ ਸਾਰੇ ਪੰਜਾਬ ਦੇ ਲੋਕਾਂ ਨੇ ਸੁਣਿਆ ਸਿਸੋਦੀਆ ਦਾ ਇੱਕ ਕਲਿੱਪ
ਜੀ,
ਜਿਸ ਵਿੱਚ ਉਹ ਆਪਣੇ ਵਰਕਰਾਂ ਨੂੰ ਉਕਸਾ ਰਿਹਾ ਵਾ, ਸਾਮ, ਦਾਮ, ਦੰਡ, ਭੇਦ, ਝੂਠ, ਸੱਚ, ਲੜਾਈ ਝਗੜੇ, ਜੋ ਮਰਜ਼ੀ ਕਰੋ, ਇਲੈਕਸ਼ਨ ਜਿੱਤਣੀ ਹੈ। ਉਸ ਦੀ ਗੰਭੀਰਤਾ ਨੂੰ ਦੇਖਦੇ ਹੋਏ, ਉਸ ਕਲਿੱਪ ਦੀ ਗੰਭੀਰਤਾ ਨੂੰ ਦੇਖਦੇ ਹੋਏ, ਪੰਜਾਬ ਦੇ ਹਾਲਾਤ ਜੋ ਪਹਿਲਾਂ ਹੀ ਨਾਸਾਜ਼ਗਾਰ ਨੇ, ਹੋਰ ਵਿਗੜਦੇ ਦਿਖ ਰਹੇ ਨੇ, ਜਿਸ ਕਰਕੇ ਅਸੀਂ ਅੱਜ ਉਸ ਸ਼ਖਸ ਦਾ, ਉਹ ਜਿਹੜਾ ਦੋਸ਼ੀ ਆ ਸਾਡਾ ਪੰਜਾਬੀਆਂ ਦਾ, ਉਹਦਾ ਪੁਤਲਾ ਫੂਕਿਆ ਔਰ ਪੰਜਾਬੀਆਂ ਨੇ ਇਸ ਨੂੰ ਚੈਲੰਜ ਲਿਆ। ਇਹ ਬਹੁਤ ਵੱਡਾ ਸਾਡੇ ਲਈ ਚੈਲੰਜ ਆ। ਅਸੀਂ ਪਹਿਲਾਂ ਬਹੁਤ ਵੱਡਾ ਸੰਤਾਪ ਭੋਗ ਚੁੱਕੇ ਹਾਂ। ਮਰਨ ਵਾਲਾ ਸਿੱਖ ਹੋਵੇ, ਮਰਨ ਵਾਲਾ ਹਿੰਦੂ ਹੋਵੇ, ਹੈ ਪੰਜਾਬੀ। ਕੱਲ੍ਹ ਨੂੰ ਝਗੜੇ ਹੋਣਗੇ, ਮਰਨ ਵਾਲਾ ਕਾਂਗਰਸੀ ਹੋਵੇ, ਮਰਨ ਵਾਲਾ ਅਕਾਲੀ ਹੋਵੇ, ਮਰਨ ਵਾਲਾ ਆਪ ਦਾ ਹੋਵੇ, ਹੋਣਗੇ ਪੰਜਾਬੀ। ਇਹ ਦਿੱਲੀ ਵਾਲਿਆਂ ਨੇ ਝੋਲੇ ਚੱਕਣੇ ਆ ਤੇ ਦਿੱਲੀ ਜਾ ਵੜਨਾ। ਇਹ ਪੰਜਾਬੀਆਂ ਨੂੰ ਉਕਸਾ ਰਹੇ ਨੇ ਲੜਨ ਵਾਸਤੇ, ਮਰਨ ਵਾਸਤੇ।
ਜੋ ਸਾਨੂੰ ਬਰਦਾਸ਼ਤ ਨਹੀਂ, ਸਾਨੂੰ ਮਨਜ਼ੂਰ ਨਹੀਂ। ਅਸੀਂ ਅੱਜ ਇਹਦਾ ਪੁਤਲਾ ਫੂਕ ਕੇ ਇਹਨੂੰ ਸੰਕੇਤ ਦਿੱਤਾ ਆਮ ਆਦਮੀ ਪਾਰਟੀ ਨੂੰ ਔਰ ਨਾਲ ਪੰਜਾਬ ਦੇ ਲੋਕਾਂ ਨੂੰ ਇੱਕ ਵੰਗਾਰ ਆ ਵੀ ਜੇ ਅੱਜ ਵੀ ਸੁਚੇਤ ਨਾ ਹੋਏ, ਜਿਹੜੇ ਸਾਮ ਦਾਮ ਦੰਡ ਭੇਦ ਵਾਲੀ ਗੱਲ ਆ, ਜਿਹੜੀ ਭੇਦ ਵਿੱਚੋਂ ਆਪਾਂ ਕੱਢੀਏ ਜੇ, ਤੇ ਜਿਹੜਾ ਇਹਨਾਂ ਦੇ ਆਉਣ ਤੋਂ, 14 ਦੇ ਵਿੱਚ ਆਉਣ ਤੋਂ ਬਾਅਦ ਨਾ ਤਾਂ ਅਸੀਂ ਲਾਲਚ ਵਿੱਚ ਆਏ, ਲਾਲਚ ਵਿੱਚ ਵੀ ਚਲੋ ਆ ਗਏ ਕਹਿ ਸਕਦੇ ਹਾਂ, ਹੁਣ ਤਾਂ ਸਾਹਮਣੇ ਆ ਜੀ। ਹੈ ਨਾ, ਸਾਮ ਦੇ ਵਿੱਚ ਮਤਲਬ ਲਾਲਚ ਦਿੱਤਾ ਗਿਆ ਜੀ। ਦਾਮ ਸਾਡਾ ਮੁੱਲ ਪਾਇਆ ਗਿਆ, ਸਾਨੂੰ ਉਕਸਾਇਆ ਗਿਆ। ਹੁਣ ਸਾਡੇ ਤੇ ਤੀਜਾ ਜਿਹੜਾ ਇਹਨਾਂ ਦਾ ਚੌਥਾ ਐਕਸ਼ਨ ਸੀਗਾ, ਉਹ ਬੇਅਦਬੀਆਂ ਕਰਕੇ ਇਹਨਾਂ ਨੇ ਕੀਤਾ। ਹੁਣ ਉਹਨਾਂ ਸਾਰਿਆਂ ਤੋਂ ਬਾਅਦ ਹੁਣ ਸਾਨੂੰ ਲੜਾ ਕੇ ਮਰਵਾਉਣਾ ਚਾਹੁੰਦੇ ਨੇ, ਸਾਨੂੰ ਆਪਸ ਵਿੱਚ ਹੀ ਭਾਈਚਾਰਕ ਸਾਂਝ ਸਾਡੀ ਖਤਮ ਕਰਨਾ ਚਾਹੁੰਦੇ ਨੇ ਜੀ। ਜੋ ਸਾਨੂੰ ਕਾਬਲੇ ਬਰਦਾਸ਼ਤ ਨਹੀਂ, ਜਿਹਦੇ ਖਿਲਾਫ ਅਸੀਂ ਅੱਜ ਪ੍ਰੋਟੈਸਟ ਕੀਤਾ। ਔਰ ਮੈਂ ਸਮੁੱਚੇ ਪੰਜਾਬੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਹੁਣ ਅੱਜ ਦੇਖੋ ਬਹੁਤੇ ਲੋਕ ਨਹੀਂ ਆਏ, ਮੈਨੂੰ ਇਸ ਗੱਲ ਦਾ ਅਫਸੋਸ ਆ, ਆਉਣਾ ਚਾਹੀਦਾ ਸੀ ਸਾਰਿਆਂ ਨੂੰ। ਬਹੁਤ ਵੱਡੀ ਗੱਲ ਆ, ਛੋਟੀ ਗੱਲ ਨਹੀਂ। ਇਹ ਗੱਲ ਜਿਹੜੀ ਉਹਨੇ ਕਹੀ ਆ ਨਾ, ਛੋਟੀ ਗੱਲ ਨਹੀਂ। ਇਹਨੂੰ ਤੁਸੀਂ ਜੇ ਲਾਈਟ ਲੈਂਦੇ ਹੋ ਤਾਂ ਇਹਦਾ ਮਤਲਬ ਤੁਸੀਂ ਨਾ ਸਮਝੋ। ਦੁਕਾਨਾਂ ਖੋਲ੍ਹ ਕੇ ਬੈਠੋ, ਕਾਰੋਬਾਰ ਕਰੋ, ਪਰ ਉਹ ਤੋਂ ਜ਼ਰੂਰੀ ਆ ਆਪਣੇ ਪੁੱਤ ਬਚਾਉਣੇ, ਆਪਣਾ ਭਵਿੱਖ ਬਚਾਉਣਾ, ਆਪਣੇ ਬੱਚੇ ਬਚਾਉਣੇ। ਤੇ ਜਿਹੜੀ ਉਹਨਾਂ ਦੀ ਚਾਲ ਆ ਲੜਾ ਕੇ ਪੁੱਤ ਮਰਵਾਉਣ ਦੀ ਜੀ, ਤੇ ਜੇ ਅਸੀਂ ਦੁਕਾਨਾਂ ਤੇ ਬੈਠਾਂਗੇ, ਅਸੀਂ ਕਾਰੋਬਾਰ 'ਤੇ ਜਾਵਾਂਗੇ, ਅਸੀਂ ਕਾਰਖਾਨੇ ਖੋਲ੍ਹਾਂਗੇ, ਅਸੀਂ ਐਸੇ ਪ੍ਰੋਟੈਸਟਾਂ ਵਿੱਚ ਨਹੀਂ ਆਵਾਂਗੇ, ਤਾਂ ਮਤਲਬ ਅਸੀਂ ਆਪਣੇ ਪੁੱਤ ਮਰਵਾਉਣ ਵਾਸਤੇ ਤਿਆਰ ਬੈਠੇ ਹਾਂ ਜੀ। ਸੋ ਇਸ ਕਰਕੇ ਪੰਜਾਬੀਆਂ ਨੂੰ ਇੱਕ ਬਹੁਤ ਵੱਡੀ ਵੰਗਾਰ ਆ, ਬਹੁਤ ਵੱਡੀ ਚੁਣੌਤੀ ਆ। ਅੱਜ ਇਹ ਸਮਾਂ ਨਹੀਂ ਅਵੇਸਲੇ ਹੋਣ ਦਾ, ਅੱਜ ਇਹ ਸਮਾਂ ਨਹੀਂ ਚੱਲ ਹੋਊ ਵਾਲੀ ਗੱਲ ਕਰਨ ਦਾ, ਅੱਜ ਬਹੁਤ ਜ਼ਿਆਦਾ ਐਕਸ਼ਨ ਦੀ ਲੋੜ ਆ। ਅੱਜ ਕੱਲ੍ਹ
ਵਿਧਾਨ ਸਭਾ ਜਿਹੜਾ ਪੁਤਲਾ ਫੂਕਿਆ, ਕੀ ਕਹਿਣਾ ਮੰਨੋਗੇ?
ਦੇਖੋ, ਇੱਕ ਮਨੀਸ਼ ਸਸੋਦੀਆ ਜੋ ਪੰਜਾਬ ਦਾ ਪ੍ਰਭਾਰੀ ਆਮ ਆਦਮੀ ਪਾਰਟੀ ਦਾ, ਇੱਕ ਯੋਜਨਾ ਉਹਨਾਂ ਦੀ ਖੁੱਲ੍ਹ ਕੇ ਬਾਹਰ ਆ ਗਈ ਆ ਕਿ ਉਹ ਪੰਜਾਬ ਦੇ ਵਿੱਚ ਦੰਗਾ ਕਰਾਉਣਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਨੂੰ ਆਪਸ 'ਚ ਲੜਾਉਣਾ ਚਾਹੁੰਦੇ ਆ। ਉਹਨਾਂ ਦਾ ਇੱਕੋ ਇੱਕ ਲਾਲਸਾ ਵਾ ਕਿ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਜਿਹੜੀ 2027 'ਚ ਬਣਨੀ, ਪਰ ਉਹ ਉੱਥੇ ਮੀਟਿੰਗ ਦੇ ਵੀ ਬਿਲਕੁਲ ਨੰਗੇ ਹੋ ਗਏ ਆ ਔਰ ਪੰਜਾਬ ਦੇ ਲੋਕ ਬਿਲਕੁਲ ਇਹਨੂੰ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਲੁਧਿਆਣਾ ਜਥੇ ਵੱਲੋਂ ਮਨੀਸ਼ ਸਿਸੋਦੀਆ ਦਾ ਪੁਤਲਾ ਸਾੜ ਕੇ ਪ੍ਰਦਰਸ਼ਨ ਕੀਤਾ ਗਿਆ ਵਾ ਔਰ ਚੇਤਾਵਨੀ ਦਿੱਤੀ ਗਈ ਆ ਕਿ ਜੋ ਉਹਨਾਂ ਨੇ ਇੰਨੀ ਵੱਡੀ ਘਟਨਾ ਨੂੰ ਉਹ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਉਸ ਤੋਂ ਬਾਜ਼ ਆਉਣ, ਨਹੀਂ ਤਾਂ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹ ਲੋਕ ਪੰਜਾਬ ਨੂੰ ਲੁੱਟਣ ਵਾਸਤੇ ਆਏ ਆ, ਇਹਨਾਂ ਤੋਂ ਬਚਣਾ ਚਾਹੀਦਾ ਵਾ। ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਆ, ਆਓ ਆਪਾਂ ਸਾਰੇ ਮਿਲ ਕੇ ਪੰਜਾਬ ਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ।